Ford 3610 ਲੈ ਕੇ ਆਏ ਆ ਜੀ, ਵਿਕਾਊ ਨੰਬਰ ਹੈ ਜੀ। ਨਵੀਂ ਬੈਟਰੀ ਇਹਦੀ, ਚਿੱਪ ਵਾਲੀ ਕਾਪੀ ਹੈ ਜੀ। ਇੰਜਨ ਗੇਅਰ ਦਾ ਟਰੈਕਟਰ, ਵਾਹ ਕੇ ਚਲਾ ਕੇ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਫਲੈਸ਼ਰ ਫਲੂਸ਼ਰ ਓਕੇ ਆ, ਕੋਈ ਬਲੋ ਬਲਾ ਹੈ ਨਹੀਂ ਗੀ। ਸ਼ੋ ਦਾ ਰੀਜਨ ਵਾਲਾ, ਬਾਡੀ ਦਾ ਰੀਜਨ ਵਾਲਾ ਜੀ। ਮਰਗਾਟਾਂ ਤੇ ਰਿਮਾਂ ਤੇ ਪੁਰਾਣੀ ਫੁਹਾਰ ਲੱਗੀ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਕੋਠੇ ਅਮਨਗੜ੍ਹ ਢਾਣੀ ਦੇ ਵਿੱਚ ਟਰੈਕਟਰ ਵਿਕਾਊ ਆ ਜੀ।
ਇੰਜਨ ਜਮਾ ਨਵਾਂ।
ਮਾਲਕ ਵੀਰਾਂ ਦਾ ਨੰਬਰ ਨੋਟ ਕਰ ਲਓ, 94641 13503। ਰੇਟ 1,15,000, ਇਹਦੀ ਮਾਨਤਾਨ ਪੂਰਾ ਕੀਤਾ ਜਾਊਗਾ। ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਆਊਗਾ ਜੀ, ਮਾਨਤਾਨ ਪੂਰਾ ਕਰਨਗੇ। ਟਰੈਕਟਰ ਜੈਨੂਅਨ ਸ਼ੋਅ ਦਾ, ਦੇਖ ਸਕਦੇ ਹੋ ਜੀ, ਬਹੁਤ ਵਧੀਆ। 88 ਮਾਡਲ ਹੈ, 1988 ਮਾਡਲ ਟਰੈਕਟਰ ਹੈ ਜੀ।
ਸਾਨੂੰ ਵੀ ਲਾਉਣੀ ਪੈਣਾ।
ਪੰਜਾਬ ਨੰਬਰ, ਚਿੱਪ ਵਾਲੀ ਕਾਪੀ, ਰੇਟ 1,15,000 ਰੁਪਿਆ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ, ਦੇਖ ਸਕਦੇ ਹੋ ਜੀ ਤੁਸੀਂ। ਅਪੋਲੋ ਕੰਪਨੀ ਦੇ ਟਾਇਰ ਆ 35 ਕੁ ਪੈਸੇ। ਮਰਗਾਟਾਂ ਤੇ ਰਿੰਮਾਂ ਤੇ ਮਾੜੀ ਮੋਟੀ ਫੂਕ ਵੱਜੀ ਆ। ਬਾਡੀ ਦਾ, ਸ਼ੋਅ ਦਾ ਟਰੈਕਟਰ ਜੈਨੂਅਨ ਆ ਬਿਲਕੁਲ, ਪੰਜਾਬ ਨੰਬਰ ਹੈ ਜੀ। 94641 13503, ਮੱਲਣ ਪਿੰਡ, ਢਾਣੀ ਕੋਠੇ ਅਮਨਗੜ੍ਹ ਦੇ ਵਿੱਚ ਇਹ ਟਰੈਕਟਰ ਵਿਕਾਊ ਹੈ ਜੀ। ਦੇਖ ਸਕਦੇ ਹੋ ਤੁਸੀਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਮਾਣ ਤਾਣ ਫੁੱਲ ਕੀਤਾ ਜਾਊਗਾ ਜੀ, ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਵੀਰਾਂ ਨਾਲ ਸੰਪਰਕ ਕਰੂਗਾ।
ਇੱਕ ਰੀ ਭਰਾ ਦੇ ਮਰਜ਼ੀ
ਦੇਖ ਸਕਦੇ ਹੋ, ਟੈਂਕੀ ਟੂੰਕੀ ਦਾ ਟਰੈਕਟਰ ਰੀਜਨ ਵਾਲਾ, ਸ਼ੋਅ ਦਾ ਰੀਜਨ ਵਾਲਾ ਜੀ, ਬਾਡੀ ਦਾ ਰੀਜਨ ਵਾਲਾ। ਵਾਹ ਕੇ ਚਲਾ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ।
90,000 ਦਾ।
ਨੰਬਰ ਵੀਰਾਂ ਦਾ ਫੇਰ ਨੋਟ ਕਰ ਲਓ, 40 13503।
ਜੀਐਸਟੀ ਕਰਕੇ ਫਿਰ ਵੀ 75,000 ਦਾ ਜੂ।
ਚੈਨਲ ਦਾ WhatsApp number ਹੈ ਜੀ 98763 45622।
ਤੇ ਮੁੱਲ ਕਿਉਂ ਵੀ
ਜੇ ਤੁਸੀਂ ਕੋਈ ਐਡ ਕਰਾਉਣੀ ਹੈ ਤਾਂ WhatsApp ਤੇ ਵੀਡੀਓ ਬਣਾ ਕੇ ਭੇਜੋ, ਪੇਡ ਪ੍ਰਮੋਸ਼ਨ ਕੀਤੀ ਜਾਂਦੀ ਹੈ ਜੀ।
ਜਦੋਂ ਮੈਂ ਲੈ ਕੇ ਆਇਆ ਨਾ ਉਦੋਂ
ਦੇਖ ਸਕਦੇ ਹੋ। ਧੰਨਵਾਦ।
67,000 ਦਾ ਉਦੋਂ ਲਿਆਂਦਾ ਸੀ ਮੈਂ ਇਹ 67,000 ਦਾ।
ਦੇਖ ਸਕਦੇ ਹੋ ਜੀ, ਬਹੁਤ ਵਧੀਆ ਟਰੈਕਟਰ ਹੈ, ਛੋਟੇ ਜ਼ਿਮੀਂਦਾਰ ਵਾਸਤੇ ਘਰੇ ਰੱਖਣ ਵਾਲਾ ਟਰੈਕਟਰ ਹੈ ਜੀ।
ਤੋਂ ਬਾਹਰ ਨਹੀਂ ਕਿਤੇ ਅਸੀਂ ਨਹੀਂ ਲੱਗੇ। 4 ਸਾਲ ਹੋ ਗਏ ਨਾ ਫਿਰ ਤੇ ਸਾਨੂੰ 4 ਸਾਲ ਹੋ ਗਏ ਕਿਤੇ ਮੈਂ ਰਿਸ਼ਤੇਦਾਰੀ ਚ ਨਹੀਂ ਗਿਆ, ਨਹੀਂ ਮੈਂ ਜਾਵਾਂ ਉਹ ਗੁਰੂ ਵੇਲਾ।
ਧੰਨਵਾਦ ਜੀ। 1988 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ ਹੈ, ਬੈਟਰੀ ਨਵੀਂ ਹੈ ਜੀ।
ਕਾਲੇ ਵਾਲੀ ਮੰਡੀ ਉਹ ਤੇ ਭੂਆ।
ਧੰਨਵਾਦ ਜੀ।